ਸਭ ਤੋਂ ਪਹਿਲਾਂ ਸਭ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਪੰਜਾਬ ਦਾ ਖਾਸ ਤਿਉਹਾਰ, ਪੰਜਾਬ ਦੀ ਸ਼ਾਨ ਲੋਹੜੀ। ਪਰ ਜ਼ਿਕਰ ਕਰਾਂਗੇ ਆਖਰਕਾਰ ਲੋਹੜੀ ਦੀ ਸ਼ੁਰੂਆਤ ਕਿਵੇਂ ਹੋਈ ਸੀ, ਕਿਉਂਕਿ ਅਕਸਰ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਹੈ, ਪਰ ਜਦੋਂ ਪਹਿਲੀ ਵਾਰ ਲੋਹੜੀ ਬਲੀ ਸੀ ਤਾਂ ਉਹ ਦੋ ਭੈਣਾਂ ਦੀ ਲੋਹੜੀ ਬਲੀ ਸੀ। ਯਾਨੀ ਕਿ ਇੱਕ ਗਰੀਬ ਪਰਿਵਾਰ ਦਾ, ਇੱਕ ਬ੍ਰਾਹਮਣ ਪਰਿਵਾਰ ਸੀ ਜਿਸ ਦੇ ਕਿ ਦੋ ਧੀਆਂ ਸਨ। ਦੋ ਧੀਆਂ ਦੇ ਵਿਆਹ ਕਰਨ ਲਈ ਇੱਕ ਸ਼ਾਹੂਕਾਰ ਕੋਲ ਜਾਂਦਾ ਹੈ, ਕਿਉਂਕਿ ਉਸ ਕੋਲ ਪੈਸੇ ਨਹੀਂ ਸਨ। ਸ਼ਾਹੂਕਾਰ ਨੂੰ ਜਾ ਕੇ ਕਹਿੰਦਾ ਹੈ ਕਿ ਮੈਂ ਆਪਣੀ ਦੋ ਧੀਆਂ ਦਾ ਵਿਆਹ ਕਰਨਾ ਹੈ, ਉਹਨਾਂ ਨੂੰ ਘਰੋਂ ਤੋਰਨਾ ਹੈ, ਤਾਂ ਮੈਨੂੰ ਕੁਝ ਪੈਸੇ ਚਾਹੀਦੇ ਨੇ। ਪਰ ਸ਼ਾਹੂਕਾਰ ਨੇ ਕਿਹਾ ਕਿ ਮੈਂ ਤੇਰੀ ਮਦਦ ਤਾਂ ਕਰ ਸਕਦਾ ਜੇਕਰ ਤੂੰ ਆਪਣੀਆਂ ਧੀਆਂ ਨੂੰ ਮੈਨੂੰ ਸੌਂਪ ਦਵੇਂ। ਸੋ ਫਿਰ ਕੀ ਸੀ, ਬ੍ਰਾਹਮਣ ਨਿਰਾਸ਼ ਹੋ ਕੇ ਆਪਣੇ ਘਰ ਵਾਪਸ ਆਉਂਦਾ ਹੈ ਤੇ ਰਸਤੇ ਵਿੱਚ ਮੁਲਾਕਾਤ ਹੁੰਦੀ ਹੈ ਇੱਕ ਡਾਕੂ ਨਾਲ। ਉਹ ਡਾਕੂ ਸੀ ਦੁੱਲਾ ਭੱਟੀ। ਜੀ ਹਾਂ, ਦੁੱਲਾ ਭੱਟੀ ਨੇ ਸਾਰੀ ਗੱਲਬਾਤ ਸੁਣੀ ਤੇ ਉਸ ਤੋਂ ਬਾਅਦ ਉਸਨੇ ਮਨ ਬਣਾਇਆ ਕਿ ਤੇਰੀਆਂ ਧੀਆਂ ਮੇਰੀਆਂ ਧੀਆਂ ਨੇ, ਤੇਰੀਆਂ ਧੀਆਂ ਦਾ ਵਿਆਹ ਮੈਂ ਕਰਾਂਗਾ। ਜਿਵੇਂ ਹੀ ਉਹ ਦਿਨ ਤਰੀਕ ਤੈਅ ਹੁੰਦੀ ਹੈ, ਦੁੱਲਾ ਭੱਟੀ ਜਿਹੜਾ ਵੀ ਸਾਰਾ ਸਮਾਨ ਉਸਦੇ ਵੱਲੋਂ ਲੁੱਟਿਆ ਹੁੰਦਾ ਹੈ, ਉਹ ਸਾਰਾ ਸਮਾਨ ਉਹਨਾਂ ਧੀਆਂ ਨੂੰ ਦਿੰਦਾ ਹੈ। ਪਰ ਉਸ ਵਕਤ ਦੁੱਲੇ ਭੱਟੀ ਕੋਲ ਪੂਰਾ ਅਰੇਂਜਮੈਂਟ ਨਹੀਂ ਸੀ, ਤਾਂ ਉਸਨੇ ਲੱਕੜਾਂ ਦੀ ਅਗਨੀ ਬਾਲੀ, ਲੱਕੜਾਂ ਦੇ ਆਲੇ ਦੁਆਲੇ ਉਹਨਾਂ ਧੀਆਂ ਦੇ ਫੇਰੇ ਦਵਾਏ, ਜਿਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਉਹਨਾਂ ਦੀ ਝੋਲੀ ਖਾਲੀ ਨਹੀਂ ਹੈ, ਝੋਲੀ ਭਰਨ ਵਾਸਤੇ ਵੀ ਕੁਝ ਪਾਣਾ ਪਵੇਗਾ। ਤਾਂ ਦੁੱਲੇ ਭੱਟੀ ਕੋਲ ਔਰ ਕੁਝ ਨਹੀਂ ਸੀ, ਤਾਂ ਉਸਨੇ ਸਿਰਫ ਸੇਰ ਸ਼ੱਕਰ ਪਾਈ। ਤਾਂ ਇਸੇ ਕਰਕੇ ਗੀਤ ਵੀ ਬਣਿਆ ਹੈ ਦੁੱਲੇ ਭੱਟੀ ਤੇ, ਜਿਹੜਾ ਕਿ ਬਹੁਤ ਪ੍ਰਚਲਿਤ ਹੈ। ਸੋ ਇਹ ਸੀ ਪਹਿਲੀ ਲੋਹੜੀ, ਜਿੱਥੋਂ ਕਿ ਲੋਹੜੀ ਦੀ ਸ਼ੁਰੂਆਤ ਹੁੰਦੀ ਹੈ ਤੇ ਇਸੇ ਤਰੀਕੇ ਨਾਲ ਦੁੱਲੇ ਭੱਟੀ ਦਾ ਜਿਹੜਾ ਜ਼ਿਕਰ ਹੈ ਉਹ ਲੋਹੜੀ ਤੇ ਪੰਜਾਬ ਨਾਲ ਜੁੜ ਜਾਂਦਾ ਹੈ ਕਿ ਕਿਸ ਤਰੀਕੇ ਨਾਲ ਦੁੱਲੇ ਭੱਟੀ ਨੇ ਇੱਕ ਗਰੀਬ ਪਰਿਵਾਰ ਦੀਆਂ ਦੋ ਧੀਆਂ ਨੂੰ ਆਪਣੇ ਘਰੋਂ ਵਿਦਾ ਕੀਤਾ ਤੇ ਉਸ ਤੋਂ ਬਾਅਦ ਇੱਕ ਪ੍ਰਚਲਨ ਬਣ ਗਿਆ, ਇੱਕ ਰੀਤ ਬਣ ਗਈ ਕਿ ਲੋਹੜੀ ਦੇ ਤਿਉਹਾਰ ਨੂੰ ਅਗਨੀ ਨੂੰ ਇਕੱਠਾ ਕਰਕੇ, ਲੱਕੜਾਂ ਬਾਲ ਕੇ ਉਹਨਾਂ ਦੇ ਵਿੱਚ ਤਿਲ, ਗੁੜ, ਮੂੰਗਫਲੀ, ਰਿਓੜੀਆਂ ਪਾਈਆਂ ਜਾਂਦੀਆਂ ਨੇ ਤੇ ਨਾਲ ਹੀ ਤਿਲ ਪਾ ਕੇ ਇਹ ਦੁਆ ਵੀ ਕੀਤੀ ਜਾਂਦੀ ਹੈ ਕਿ ਲੋਹੜੀ ਆਈ ਹੈ, ਈਸਰ ਆਏ ਦਲਿੱਦਰ ਜਾਏ। ਯਾਨੀ ਕਿ ਸਰਦੀ ਦੀ ਜਿਹੜੀ ਰੁੱਤ ਹੈ ਉਹ ਖਤਮ ਹੋਣ ਵਾਲੀ ਹੁੰਦੀ ਹੈ ਤੇ ਜਿਹੜੀ ਬਸੰਤ ਰੁੱਤ ਹੈ ਉਸ ਦੀ ਸ਼ੁਰੂਆਤ ਹੋਣ ਵਾਲੀ ਹੁੰਦੀ ਹੈ, ਕਿਉਂਕਿ ਗਰਮੀ ਦੇ ਵਿੱਚ, ਸਰਦੀ ਦੇ ਵਿੱਚ ਜਿਸ ਤਰੀਕੇ ਨਾਲ ਸੁਸਤੀ ਪੈਂਦੀ ਹੈ, ਬਹੁਤ ਸਾਰਾ ਜਿਹੜਾ ਮੌਸਮ ਹੈ ਉਹ ਇੱਕ ਬੰਨਿਆ ਬੰਨਿਆ ਰਹਿੰਦਾ। ਸੋ ਉਸ ਤੋਂ ਬਾਅਦ ਬਸੰਤ ਰੁੱਤ ਆਉਂਦੀ ਹੈ, ਖਿਲੀਆਂ ਖਿਲੀਆਂ ਫੁੱਲਾਂ ਤੁਹਾਨੂੰ ਵੇਖਣ ਨੂੰ ਮਿਲਦੇ ਨੇ। ਸੋ ਇਸੇ ਕਾਰਨ ਇਹ ਜਿਹੜੇ ਤਿਉਹਾਰ ਦੀ ਸ਼ੁਰੂਆਤ ਹੁੰਦੀ ਹੈ। ਸੋ ਹੌਲੀ ਹੌਲੀ ਹਰ ਇੱਕ ਪਰਿਵਾਰ ਦੇ ਵਿੱਚ ਜਾਂ ਪੰਜਾਬ ਦੇ ਜਾਂ ਪੰਜਾਬ ਦੇ ਨੇੜੇ ਤੇੜੇ ਦੇ ਰਾਜਾਂ ਦੇ ਵਿੱਚ ਲੋਹੜੀ ਕਾਫੀ ਪ੍ਰਚਲਿਤ ਹੋ ਜਾਂਦੀ ਹੈ। ਤੁਸੀਂ ਇਹ ਤਸਵੀਰਾਂ ਵੇਖ ਸਕਦੇ ਹੋ ਕਿ ਲੋਹੜੀ ਦਾ ਜਸ਼ਨ ਪੰਜਾਬ ਦੇ ਹਰ ਕੋਨੇ-ਕੋਨੇ ਵਿੱਚ ਮਨਾਇਆ ਜਾਂਦਾ ਹੈ। ਪੰਜਾਬ ਤੋਂ ਇਲਾਵਾ ਹਰਿਆਣਾ ਹੋਵੇ, ਹਿਮਾਚਲ ਹੋਵੇ, ਉੱਥੇ ਵੀ ਲੋਹੜੀ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਤੋਂ ਇਲਾਵਾ ਜਦੋਂ ਵੀ ਇੱਕ ਖਾਸ ਗੱਲ ਇਹ ਤਿਉਹਾਰ ਨਾਲ ਮਾਇਨੇ ਰੱਖਦੀ ਹੈ ਕਿ ਜਦੋਂ ਕਿਸੇ ਦੇ ਘਰ ਕੋਈ ਮੁੰਡਾ ਜੰਮ ਲੈਂਦਾ ਹੈ ਜਾਂ ਫਿਰ ਕਿਸੇ ਮੁੰਡੇ ਦਾ ਵਿਆਹ ਹੁੰਦਾ ਹੈ, ਤਾਂ ਉੱਥੇ ਵੀ ਲੋਹੜੀ ਖਾਸ ਮਨਾਈ ਜਾਂਦੀ ਹੈ। ਪਹਿਲੀ ਲੋਹੜੀ ਹੁੰਦੀ ਹੈ, ਚਾਹੇ ਬੱਚਾ ਜੰਮਿਆ ਹੋਵੇ ਮੁੰਡਾ ਜਾਂ ਫਿਰ ਮੁੰਡੇ ਦਾ ਵਿਆਹ ਹੋਵੇ, ਤਾਂ ਉੱਥੇ ਇੱਕ ਲੋਹੜੀ ਦਾ ਫੰਕਸ਼ਨ ਕੀਤਾ ਜਾਂਦਾ ਹੈ, ਸਾਰਿਆਂ ਨੂੰ ਬੁਲਾਇਆ ਜਾਂਦਾ ਹੈ, ਢੋਲ ਨਗਾੜੇ ਤੇ ਡਾਂਸ ਕੀਤਾ ਜਾਂਦਾ ਹੈ, ਪੰਜਾਬੀ ਪਹਿਰਾਵੇ ਦੇ ਵਿੱਚ ਬੋਲੀਆਂ ਪਾਈਆਂ ਜਾਂਦੀਆਂ ਨੇ ਤੇ ਇਸ ਦੇ ਨਾਲ ਨਾਲ ਵੀ ਅੱਜ ਕੱਲ ਮੁੰਡਿਆਂ ਦੇ ਨਾਲੋਂ ਜ਼ਿਆਦਾ ਲੋਹੜੀ ਕੁੜੀਆਂ ਦੀ ਮਨਾਈ ਜਾ ਰਹੀ ਹੈ, ਤਾਂ ਜੋ ਸਾਡੇ ਸਮਾਜ ਨੂੰ ਬਰਾਬਰਤਾ ਦਾ ਦਰਜਾ ਮਿਲ ਸਕੇ, ਕਿਉਂਕਿ ਕੁੜੀਆਂ ਜਿਸ ਤਰੀਕੇ ਨਾਲ ਅੱਜ ਮੋਢੇ ਨਾਲ ਮੋਢਾ ਮਿਲਾ ਕੇ ਮਰਦਾਂ ਦੇ ਹਰ ਇੱਕ ਕੰਮ ਦੇ ਵਿੱਚ ਸਾਥ ਦੇ ਰਹੀਆਂ ਨੇ, ਉਸੇ ਤਰੀਕੇ ਨਾਲ ਲੋਹੜੀ ਦਾ ਤਿਉਹਾਰ ਵੀ ਹਰ ਇੱਕ ਧੀ ਲਈ ਮਨਾਇਆ ਜਾ ਰਿਹਾ ਹੈ, ਕਿਉਂਕਿ ਅੱਜ ਧੀਆਂ ਨੇ ਅਰਸ਼ਾਂ ਤੋਂ ਲੈ ਕੇ ਫਰਸ਼ਾਂ ਤੱਕ ਅਜਿਹੀਆਂ ਬੁਲੰਦੀਆਂ ਹਾਸਲ ਕਰ ਲਈਆਂ ਕਿ ਹਰ ਕੋਈ ਆਪਣੀ ਧੀਆਂ ਤੇ ਮਾਣ ਕਰ ਰਿਹਾ ਹੈ। ਸੋ ਆਓ ਮਿਲ ਕੇ ਮਨਾਉਂਦੇ ਹਾਂ ਲੋਹੜੀ। ਇੱਕ ਵਾਰ ਫਿਰ ਤੋਂ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ।